ਕਿੱਦਾਂ ਤਿਆਰੀ ਚੱਲ ਰਹੀਆਂ ਨੇ ਤੇ?
ਤਿਆਰੀਆਂ ਤੁਸੀਂ ਦੇਖ ਹੀ ਰਹੇ ਨੇ ਦੇਖ ਹੀ ਰਹੇ ਹੋ। ਸਾਰਾ ਸ਼ਹਿਰ ਅੱਜ ਰੰਗ 'ਚ ਰੰਗਿਆ ਗਿਆ ਵੈ ਔਰ ਡੇ ਬਾਈ ਡੇ ਬਹੁਤ ਅੱਛਾ ਚੱਲ ਰਿਹਾ ਹੈ। ਪ੍ਰਭੂ ਦੀ ਕਿਰਪਾ ਹੋ ਰਹੀ ਹੈ, ਉਹਦੀ ਕਿਰਪਾ ਬਰਸ ਰਹੀ ਹੈ। ਆਪਾਂ ਤਾਂ ਲੁੱਟਣ ਵਾਲਿਆਂ ਚੋਂ ਆ ਕਿ ਜਿੰਨੀ ਉਹਦੀ ਕਿਰਪਾ ਲੁੱਟੀ ਜਾ ਸਕਦੀ ਹੈ, ਲੁੱਟ ਲਈਏ। ਆਪਣੀਆਂ ਝੋਲੀਆਂ ਖਾਲੀ ਕਰ ਲਓ ਤਾਂ ਕਿ ਪ੍ਰਭੂ ਨੇ ਭਰਨੀ ਹੈ। ਔਰ ਮੈਂ ਸੋਚਦਾ ਕਿ ਇਹ ਮੌਕਾ ਆਪਾਂ ਨੂੰ ਛੱਡਣਾ ਨਹੀਂ ਚਾਹੀਦਾ। ਜੈ ਗੋਵਿੰਦਾ। ਆ ਹੁਣੀ ਪ੍ਰਸ਼ਾਦ ਦਾ ਡੱਬਾ ਆਇਆ ਹੈ, ਜਿਹੜਾ ਕਿ ਕੱਲ ਕੁਮਾਰ ਮੰਡੀ ਦੇ ਵਿੱਚ ਵਿਤਰਿਤ ਕੀਤਾ ਜਾਏਗਾ ਤੇ ਪ੍ਰਸ਼ਾਦ ਦਾ ਔਰ ਨਿਮੰਤਰਣ ਦਾ। ਕਿਆ ਬਾਤ ਹੈ! ਚਾਰ ਤਰ੍ਹਾਂ ਦੇ ਲੱਡੂ ਹੈ, ਤੁਸੀਂ ਦੇਖ ਸਕਦੇ ਹੋ ਕਿ ਹਾਂਜੀ, ਇਹ ਪ੍ਰਸ਼ਾਦ ਦੇ ਵਿੱਚ ਕੁਮਾਰ ਮੰਡੀ ਦੇ ਵਿੱਚ ਕੱਲ ਸਾਡੀ ਟੀਮ ਹੈ, ਪੂਰੀ ਕੁਮਾਰ ਮੰਡੀ 'ਚ ਪੰਜ ਸੌ ਡੱਬਾ ਇਹ ਵਿਤਰਿਤ ਕੀਤਾ ਜਾਏਗਾ ਔਰ ਪ੍ਰਸ਼ਾਦ ਦਾ ਹੀ ਮੋ- ਸਭ ਤੋਂ ਵੱਡਾ ਰੂਪ ਹੈ। ਜੈ ਗੋਵਿੰਦਾ।